ਭਾਜੀ, ਮੇਰਾ ਨਾਮ ਗੌਰਵ ਹੈ ਜੀ। ਮੈਂ ਪਿੰਡ ਪਟਿਆਲਾ ਤੋਂ 5:30 ਵਜੇ ਪੇਂਟ ਦਾ ਕੰਮ ਕਰਕੇ ਰੋਪੜ ਨੂੰ ਆ ਰਹੇ ਤੇ ਜੀ।
ਅੱਛਾ।
ਨਾਲ ਮੇਰੇ ਡੈਡੀ ਤੇ ਇੱਕ ਬੰਦਾ ਹੋਰ ਸੀ ਸਾਡੇ ਨਾਲ ਦਾ ਜੀ। ਤੇ ਉਧਰ ਤੇ ਜੀ ਇੱਕ ਕਾਲੇ ਰੰਗ ਦੀ ਗੱਡੀ ਆ ਰਹੀ ਸੀ ਜੀ। ਉਹਨੇ ਜੀ ਟਰਾਲੇ ਨੂੰ ਓਵਰਟੇਕ ਕਰਨ ਲੱਗੇ ਤੇ ਜੀ।
ਅੱਛਾ।
ਮੇਰੇ ਪਾਪਾ ਤੇ ਇੱਕ ਬੰਦਾ ਸਾਡੇ ਨਾਲ ਦਾ ਹੋਰ ਤਾ ਜੀ, ਉਹਨੂੰ ਆਪਣੀ ਗੱਡੀ ਦੀ ਚਪੇਟ 'ਚ ਲੈ ਲਿਆ ਜੀ ਤੇ ਦੋਹਾਂ ਬੰਦਿਆਂ ਦੀ ਉੱਥੇ ਹੀ ਮੌਕੇ ਤੇ ਡੈਥ ਹੋ
ਅੱਛਾ, ਗੱਡੀ ਵਾਲਾ ਲੈ ਕੇ ਆਇਆ ਕਿ ਫਰਾਰ ਹੋ ਗਿਆ ਗੱਡੀ ਵਾਲਾ?
ਗਈ। ਭਾਜੀ, ਭੱਜ ਗਿਆ ਜੀ, ਫਰਾਰ।
ਪਛਾਣ ਹੋਈ ਆ ਗੱਡੀ, ਕੋਈ ਨੰਬਰ ਵਗੈਰਾ?
ਨੰਬਰ ਨਹੀਂ ਭਾਜੀ, ਕੱਲੀ ਕਾਲੇ ਰੰਗ ਦੀ ਗੱਡੀ ਸੀ ਜੀ।
ਕਿਹੜੀ ਗੱਡੀ ਸੀ, ਪਤਾ ਲੱਗਿਆ ਕੁਛ?
ਨਹੀਂ ਭਾਜੀ, ਮੈਂ ਨਹੀਂ ਦੇਖਿਆ ਭਾਜੀ।
ਅੱਛਾ, ਪਤਾ ਕਿੱਦਾਂ ਲੱਗਿਆ ਕਿ ਐਕਸੀਡੈਂਟ ਹੋ ਗਿਆ?
ਅਸੀਂ ਭਾਜੀ ਨਾਲੇ ਤੇ ਦੂਏ ਮੋਟਰਸਾਈਕਲ ਤੇ ਅਸੀਂ ਆ ਰਹੇ ਤੇ ਪਿੱਛੇ ਪਿੱਛੇ ਜੀ।
ਤੇ ਹਸਪੀਟਲ ਆਉਣ ਤੋਂ ਪਹਿਲੇ ਹੀ ਡੈਥ ਹੋ ਗਈ?
ਹਾਂ, ਮੌਕੇ ਤੇ ਡੈਥ ਹੋ ਗਈ ਸੀ।
ਠੀਕ।
ब्लैक कलर की गाड़ी आ रही थी, उधर से ये बंदे आ रहे थे दोनों। हम पेंट का काम करके आ रहे थे, पिंड से निकले थे। उधर से गाड़ी आ रही थी, गाड़ी वाले ने ओवरटेक किया। ओवरटेक करने के बाद आमने सामने से टक्कर हो गई। इन दोनों बंदों की मौत वहीं पे हो गई।
ਅੱਛਾ, ਦੋਨੇ ਇੱਕੋ ਮੋਟਰਸਾਈਕਲ ਤੇ ਸੀ ਇਹ?
ਤੇ ਇਹਨਾਂ ਦਾ ਨਾਮ ਜੀ ਗੌਰਵ ਹੈ। ਇਹਨਾਂ ਦੇ ਪਾਪਾ ਜਦ ਕੰਮ ਕਰਕੇ 5:30 ਵਜੇ ਪਿੰਡ ਤੋਂ ਆ ਰਹੇ ਸੀ ਰੋਪੜ ਸਾਈਡ ਤੇ, ਇੱਕ ਇਹਨਾਂ ਨੇ ਬਲੈਕ ਕਲਰ ਦੀ ਗੱਡੀ ਜਿਹੜੀ ਰੋਪੜ ਤੋਂ ਜਾ ਰਹੀ ਸੀ ਪਨਿਆਲੀ ਸਾਈਡ, ਉਹਨਾਂ ਨੇ ਓਵਰਟੇਕ ਕੇ ਗੱਡੀ ਨੂੰ ਕੀਤਾ ਸੀ। ਤੇ ਜਿਹੜੇ ਦੋ ਮੋਟਰਸਾਈਕਲਾਂ ਤੇ ਚਾਰ ਬੰਦੇ ਸੀ, ਇੱਕ ਮੋਟਰਸਾਈਕਲ ਤੇ ਦੋ ਬੰਦੇ, ਤੇ ਉਹਨਾਂ ਨੇ ਗੱਡੀ ਵਾਲਿਆਂ ਨੇ ਕਿਆ ਕੀਤਾ, ਜਿਹੜੀ ਓਵਰਟੇਕ ਕਰਕੇ ਉਹਨਾਂ ਤੇ ਸਟੀਅਰਿੰਗ ਨਹੀਂ ਸਾਂਭ ਹੋਇਆ, ਉਹਨਾਂ ਨੇ ਸਿੱਧਾ ਮੋਟਰਸਾਈਕਲ ਵਿੱਚ ਮਾਰਿਆ। ਮੋਟਰਸਾਈਕਲ ਤੇ ਜਿਹੜੇ ਦੋ ਬੰਦੇ ਸਵਾਰ ਸੀਗੇ, ਉਹਨਾਂ ਦੀ ਮੌਕੇ ਤੇ ਡੈਥ ਹੋ ਗਈ ਸੀ ਤੇ ਇਹਨਾਂ ਦੇ ਫਾਦਰ ਸਾਹਿਬ ਸੀ ਉਹ, ਤੇ ਉਹਨਾਂ ਨੂੰ ਸਿਵਲ ਹਸਪੀਟਲ ਰੋਪੜ ਵਿੱਚ ਲਿਆਇਆ ਗਿਆ।
ਪਛਾਣ ਕੀ ਆ, ਨਾਮ ਕੀ ਹੈਗਾ ਜਿਨ੍ਹਾਂ ਦੀ ਡੈਥ ਹੋਈ?
ਪਛਾਣ ਤਾਂ ਸਰ ਦੇਖੋ ਹਾਲੇ ਕੁਝ ਵੀ ਨਹੀਂ ਹੈ। ਬਾਕੀ ਅਸੀਂ ਪ੍ਰਸ਼ਾਸਨ ਤੇ ਇਹੀ ਮੰਗ ਕਰਦੇ ਹਾਂ, ਉਹਨਾਂ ਦੀ ਤਹਿਕੀਕਾਤ ਕੀਤੀ ਜਾਵੇ। ਇਹ ਗਰੀਬ ਬੰਦੇ, ਮਜ਼ਦੂਰ ਬੰਦੇ, ਇਹਨਾਂ ਨੂੰ ਇਨਸਾਫ ਮਿਲਿਆ ਜਾਵੇ।
ਅੱਛਾ, ਉਹ ਬੰਦੇ ਜਿਹੜੇ ਭੱਜੇ ਨੇ, ਕੋਈ ਗੱਡੀ ਦੀ ਪਛਾਣ ਹੋਈ ਆ? ਕੋਈ ਸੀਸੀਟੀਵੀ ਰਿਕਾਰਡਿੰਗ ਹੁਣ ਹੋਈ ਆ ਕੋਈ?
ਸਰ ਦੇਖੋ, ਉਧਰ ਨਾ ਇੱਕ ਜਿੱਥੇ ਗਰਾਊਂਡ ਹੈ, ਫੁੱਟਬਾਲ ਖੇਡਦੇ ਆ, ਉੱਥੇ ਕੈਮਰੇ ਲੱਗੇ ਆ। ਜੇ ਅਗਰ ਕੈਮਰਿਆਂ ਤੇ ਜਾ ਕੇ ਚੈੱਕ ਕੀਤਾ ਜਾਵੇ ਤੇ ਗੱਡੀ ਵਾਲਾ ਪਤਾ ਲੱਗ ਸਕਦਾ ਹੈ ਕਿ ਕਿਹੜੀ ਗੱਡੀ ਸੀ। ਬਲੈਕ ਕਲਰ ਦੀ ਗੱਡੀ ਹੈ ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਹੋਇਆ।
ਅੱਛਾ।
ਅਸੀਂ ਪ੍ਰਸ਼ਾਸਨ ਦੇ ਮੰਗ ਕਰਦੇ ਹਾਂ, ਇਹਨਾਂ ਦੀ ਗਰੀਬ ਬੰਦੇ, ਇਹਨਾਂ ਦੀ ਮਦਦ ਕੀਤੀ ਜਾਵੇ।
ਅੱਛਾ, ਬੰਦਿਆਂ ਦੀ ਡੈਥ ਪਹਿਲਾਂ ਹੀ ਹੋ ਗਈ ਸੀ ਕਿ ਹਸਪੀਟਲ ਚ ਲਿਆਏ ਤੇ ਹੋਈ ਹੈ?
ਪਹਿਲੇ ਹੀ ਹੋ ਗਈ ਸਰ, ਮੌਕੇ ਤੇ ਹੀ ਹੋ ਗਈ।
ਠੀਕ ਆ।
ਇਹਨਾਂ ਨੂੰ ਜਦ ਇੱਥੇ ਲੈ ਕੇ ਆਏ ਆ ਤੇ ਬੰਦੇ ਐਕਸਪਾਇਰ ਹੋ ਗਏ।
ਠੀਕ ਆ।
ਉਹਨਾਂ ਦੇ ਅੰਦਰ ਜਾਨ ਨਹੀਂ ਸੀਗੀ। ਦੋ ਬੰਦੇ ਇੱਥੇ ਮੌਜੂਦ ਹੈ ਜਿਨ੍ਹਾਂ ਦੀ ਐਕਸਪਾਇਰ ਮੌਕੇ ਤੇ ਡੈਥ ਹੋ ਗਈ ਸੀ। ਉਹਨਾਂ ਨੂੰ ਸਿਵਲ ਹਸਪੀਟਲ ਵਿੱਚ ਰੋਪੜ ਲਿਆਇਆ ਗਿਆ ਤੇ ਬਾਕੀ ਆਪਣੇ ਭਾਈ ਹੈ ਜਿਨ੍ਹਾਂ ਦੇ ਫਾਦਰ ਸਾਹਿਬ ਸੀਗੇ।